ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਸਾਡਾ ਆਫੀਸ਼ੀਅਲ ਚੈਨਲ ਐਂਡ ਪ੍ਰੋਫਾਈਲ। ਦੋਸਤੋ, ਲੋਕ ਆਪਣੇ ਫੇਸਬੁੱਕ, ਇੰਸਟਾਗ੍ਰਾਮ ਤੇ YouTube ਨੂੰ ਮੋਨੋਟਾਈਜ਼ ਕਰਨ ਲਈ ਹੱਥ ਪੈਰ ਮਾਰਦੇ ਰਹਿੰਦੇ ਹਨ। ਕਈ ਵਾਰ ਗਲਤ ਲੋਕਾਂ ਦੇ ਹੱਥ ਚੜ੍ਹ ਕੇ ਆਪਣਾ ਪੈਸਾ ਤੇ ਸਮਾਂ ਬਰਬਾਦ ਕਰਦੇ ਹਨ। ਸੋ ਅਸੀਂ ਅੱਜ ਤੁਹਾਨੂੰ ਪੈਸਾ ਕਮਾਉਣ ਦੇ ਲਈ ਫੇਸਬੁੱਕ ਕੰਟੈਂਟ ਮੋਨੋਟਾਈਜ਼ ਟੂਲ ਕਿਵੇਂ ਮਿਲੇਗਾ ਦੀ ਸਟੀਕ ਜਾਣਕਾਰੀ ਦੇਵਾਂਗੇ। ਸੋ ਵੇਖਦੇ ਰਹੋ ਸਾਡੀ ਵੀਡੀਓ ਤੇ ਸ਼ੇਅਰ, ਲਾਈਕ ਜ਼ਰੂਰ ਕਰੋ, ਸਾਡੇ ਚੈਨਲ ਨੂੰ, ਸਾਡੀ ਪ੍ਰੋਫਾਈਲ ਨੂੰ ਫੋਲੋ ਜ਼ਰੂਰ ਕਰੋ। ਦੋਸਤੋ, ਆਪਣੇ ਫੇਸਬੁੱਕ ਪੇਜ ਜਾਂ ਪ੍ਰੋਫਾਈਲ ਤੇ ਕੰਟੈਂਟ ਮੋਨੋਟਾਈਜ਼ ਯਾਨੀ ਕਿ ਪੈਸੇ ਕਮਾਉਣ ਲਈ ਤੁਹਾਨੂੰ ਫੇਸਬੁੱਕ ਦੀ ਪਾਰਟਨਰ ਮੋਨੋਟਾਈਜ਼ ਨੀਤੀ ਅਤੇ ਕਮਿਊਨਿਟੀ ਸਟੈਂਡਰਡ ਦੀ ਪਾਲਣਾ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਵਿਚਾਰ ਕਰਨ ਲਈ ਕੁਝ ਮਹੱਤਵਪੂਰਨ ਗੱਲਾਂ ਆਪਾਂ ਤੁਹਾਨੂੰ ਦੱਸਦੇ ਹਾਂ, ਜਿਸ ਨੂੰ ਸਮਝ ਕੇ, ਸੋਚ ਕੇ ਤੇ ਜਾਣ ਕੇ ਤੁਸੀਂ ਵੀ ਜਾਣਕਾਰ ਬਣ ਸਕਦੇ ਹੋ। ਤੁਸੀਂ ਕੋਈ ਵੀ ਫੋਟੋ ਜਾਂ ਵੀਡੀਓ ਪੋਸਟ ਕਰਨੀ ਹੈ ਤਾਂ ਉਹ ਅਸਲੀ ਅਤੇ ਤੁਹਾਡੇ ਦੁਆਰਾ ਬਣਾਈ ਗਈ ਹੋਣੀ ਚਾਹੀਦੀ ਹੈ, ਕਿਉਂਕਿ ਦੂਜਿਆਂ ਦੀ ਸਮੱਗਰੀ ਨੂੰ ਕਾਪੀ ਪੇਸਟ ਕਰਨਾ ਜਾਂ ਕਾਪੀ ਕਰਨਾ ਮੋਨੋਟਾਈਜ਼ ਦੇ ਅਸੂਲਾਂ ਲਈ ਯੋਗ ਨਹੀਂ ਹੋਵੇਗਾ। ਇਸ ਤੋਂ ਬਾਅਦ ਮੇਟਾ ਬਿਜ਼ਨਸ ਸੂਟ ਤੇ ਜਾਓ ਅਤੇ ਵੇਖਣ ਲਈ ਕਿ ਤੁਹਾਡਾ ਪੇਜ ਜਾਂ ਪ੍ਰੋਫਾਈਲ ਮੋਨੋਟਾਈਜ਼ ਦੇ ਯੋਗ ਹੈ ਜਾਂ ਨਹੀਂ। ਜੇਕਰ ਤੁਹਾਡਾ ਪੇਜ ਯੋਗ ਹੈ ਤਾਂ ਤੁਸੀਂ ਇਨ ਸਟ੍ਰੀਮ ਵਿਗਿਆਪਨ, ਗਾਹਕੀਆਂ ਜਾਂ ਬ੍ਰਾਂਡਾਂ ਨਾਲ ਸਹਿਯੋਗ ਵਰਗੇ ਮੋਨੋਟਾਈਜ਼ ਟੂਲਾਂ ਦੀ ਵਰਤੋਂ ਕਰ ਸਕਦੇ ਹੋ। ਜੇਕਰ ਤੁਹਾਡੇ ਪ੍ਰੋਫਾਈਲ ਜਾਂ ਪੇਜ ਤੇ ਕੰਟੈਂਟ ਮੋਨੋਟਾਈਜ਼ ਦਾ ਟੂਲ ਨਹੀਂ ਦਿਖਾਈ ਦੇ ਰਿਹਾ ਤਾਂ ਤੁਸੀਂ ਉਸ ਵਾਸਤੇ ਵੀ ਅਪਲਾਈ ਕਰ ਸਕਦੇ ਹੋ, ਜਾਂ ਫਿਰ ਕਈ ਵਾਰ ਅਪਲਾਈ ਕਰਨ ਵਾਲਾ ਵੀ ਟੂਲ ਨਹੀਂ ਦਿਸਦਾ। ਉਸ ਲਈ ਤੁਸੀਂ ਸਾਫ਼ ਚੰਗੀ ਸਮੱਗਰੀ ਆਪਣੀ ਸੋਸ਼ਲ ਮੀਡੀਆ ਜਾਂ ਫਿਰ ਫੇਸਬੁੱਕ ਜਾਂ ਪੇਜ ਉੱਤੇ ਪੋਸਟ ਕਰਦੇ ਰਹੋ ਤਾਂ ਇੱਕ ਦਿਨ ਆਵੇਗਾ ਕਿ ਤੁਹਾਨੂੰ ਉਹ ਟੂਲ ਦਿਖਾਈ ਦੇਵੇਗਾ, ਜਿਹਦਾ ਸੈਟਅਪ ਕਰਕੇ ਤੁਸੀਂ ਵੀ ਇਸ ਦੇ ਯੋਗ ਹੋ ਸਕਦੇ ਹੋ। ਯਾਦ ਰੱਖੋ, ਕੁਝ ਮੋਨੋਟਾਈਜ਼ ਨਿਯਮ ਸਥਾਨ ਅਨੁਸਾਰ ਵੱਖ-ਵੱਖ ਹੋ ਸਕਦੇ ਹਨ। ਇਸ ਲਈ ਆਪਣੀ ਯੋਗਤਾ ਅਤੇ ਸਥਾਨਾਂ ਬਾਰੇ ਜਾਣਨ ਲਈ ਸਿੱਧੇ ਫੇਸਬੁੱਕ ਦੀ ਅਧਿਕਾਰਤ ਵੈਬਸਾਈਟ ਜਾਂ ਫੇਸਬੁੱਕ ਟੀਮ ਨਾਲ ਗੱਲਬਾਤ ਕਰਨੀ ਸਭ ਤੋਂ ਵਧੀਆ ਸਾਧਨ ਹੈ। ਫਿਰ ਵੀ ਜੇਕਰ ਕਿਸੇ ਭੈਣ ਭਾਈ ਨੂੰ ਫੇਸਬੁੱਕ ਕੰਟੈਂਟ ਮੋਨੋਟਾਈਜ਼ ਬਾਰੇ ਕੋਈ ਦਿੱਕਤ ਆਉਂਦੀ ਹੈ ਤਾਂ ਸਾਡੀ ਪ੍ਰੋਫਾਈਲ ਨੂੰ ਫੋਲੋ ਕਰਕੇ ਸਾਡੀ ਸੋਸ਼ਲ ਮੀਡੀਆ ਟੀਮ ਨਾਲ ਰਾਬਤਾ ਕਾਇਮ ਕੀਤਾ ਜਾ ਸਕਦਾ ਹੈ। ਜਿੰਨਾ ਹੋ ਸਕਿਆ ਅਸੀਂ ਤੁਹਾਡੀ ਮਦਦ ਕਰਾਂਗੇ। ਧੰਨਵਾਦ।